ਬਹੁਤਿਆਂ ਲੋਕਾਂ ਦੇ ਦਿਲ ਫੜਕ ਫੜਕ ਵੱਜਣ ਲੱਗ ਪਏ ਹੋਣੇ ਆ ਕਿ ਹਾਏ ਅਸੀਂ ਵੀ ਉਸੇ ਕੰਪਨੀ ਦੀ ਦਵਾਈ ਲਵਾਈ ਆ। ਕਈਆਂ ਦੇ ਦਿਲ ਬੈਠ ਜਾਣੇ ਆ ਇਹ ਖਬਰ ਨੂੰ ਸੁਣ ਕੇ, ਲੋਕੀ ਡਰ ਡਰ ਦੇ ਵਿੱਚ ਉਹ ਦਵਾਈ ਲਗਵਾ ਗਏ। ਪਰ ਹੁਣ ਜਿਹੜਾ ਆਹ ਨਵਾਂ ਬੰਬ ਫੁੱਟਿਆ, ਇਸ ਬੰਬ ਨੇ ਸਾਨੂੰ ਹੋਰ ਵੀ ਜ਼ਿਆਦਾ ਡਰਾ ਕੇ ਰੱਖ ਦਿੱਤਾ। ਸਾਨੂੰ ਤੇ ਖਦਸ਼ਾ ਆ, ਅਸੀਂ ਵੀ ਤਾਂ ਲਗਵਾਈਆਂ ਹੋਈਆਂ, ਜੇਕਰ ਸਾਨੂੰ ਕੱਲ੍ਹ ਨੂੰ ਕੋਈ ਸਮੱਸਿਆ ਆਉਂਦੀ ਹੈ ਸਾਡਾ ਜ਼ਿੰਮੇਵਾਰ ਕੌਣ ਹੈ?
ਸਾਨੂੰ
ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ, ਬਚੇ ਬੰਦੇ ਬਹੁਤ ਸਾਰੇ ਇੱਥੇ ਉਹ ਵੀ ਆ ਕਿ ਜਿਨ੍ਹਾਂ ਨੇ ਇੰਜੈਕਸ਼ਨ ਨਹੀਂ ਲਗਵਾਏ।
ਨਹੀਂ ਲਗਵਾਏ।
ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਲੋਕ ਵੀ ਕਈਆਂ ਨੇ ਟੀਕੇ ਨਹੀਂ ਲਗਵਾਏ। ਇਸ ਡਰਾਈਵ ਦੇ ਵਿੱਚ ਅਣਗਹਿਲੀਆਂ ਇੰਨੀਆਂ ਹੋਈਆਂ ਕਿ ਕਈਆਂ ਨੇ ਇੰਜੈਕਸ਼ਨ ਨਹੀਂ ਲਗਵਾਏ, ਪਰ ਉਹਨਾਂ ਦੇ ਘਰ ਬੈਠਿਆਂ ਦੇ ਸਰਕਾਰੀ ਤੌਰ ਤੇ ਮੈਸੇਜ ਆਏ, ਉਹਨਾਂ ਦੇ ਸਰਟੀਫਿਕੇਟ ਵੀ ਬਣ ਗਏ। ਉਹ ਕੰਪਨੀ ਕਹਿੰਦੀ ਹੈ ਕਿ ਹਾਂ ਸਾਡੀ ਦਵਾਈ ਨਾਲ ਇਹ ਹੋ ਸਕਦਾ, ਤਾਂ ਉਹਨਾਂ ਕਰੋੜਾਂ ਲੋਕਾਂ ਦੇ ਹੋ ਚੁੱਕੇ ਜਾਂ ਹੋਣ ਵਾਲੇ ਨੁਕਸਾਨ ਦੀਆਂ, ਜਿਹਦੀਆਂ ਪਹਿਲਾਂ ਵੀ ਗੱਲਾਂ ਉੱਠਦੀਆਂ ਸੀਗੀਆਂ, ਪਹਿਲਾਂ ਵੀ ਗੱਲਾਂ ਉੱਠਦੀਆਂ ਸੀ ਕਿ ਉਦੋਂ ਕੰਪਨੀ ਵੀ ਨਹੀਂ ਮੰਨੀ ਤੇ ਕੋਈ ਸਰਕਾਰ ਵੀ ਨਹੀਂ ਮੰਨੀ।
ਹੂੰ ਬਿਲਕੁਲ ਉੱਠਦੀਆਂ ਸੀ, ਉਦੋਂ ਕੰਪਨੀ ਮੰਨਦੀ ਨਹੀਂ ਸੀ।
ਉਦੋਂ ਡਾਕਟਰ ਕਹਿੰਦੇ ਸੀ ਕਿ ਇਹਦਾ ਕਾਰਨ ਹੋਰ ਹੋ ਸਕਦਾ, ਇਹ ਪਹਿਲਾਂ ਹੀ ਬਿਮਾਰ ਹੋ ਸਕਦਾ, ਇਹ ਇੱਦਾਂ ਹੀ ਹੋ ਸਕਦਾ।
ਹੂੰ
ਪਰ ਉਹਨਾਂ ਦੀ ਆਵਾਜ਼ ਕਿਸੇ ਨੇ ਸੁਣੀ ਨਹੀਂ, ਉਹਨਾਂ ਦਾ ਸੱਚ ਝੂਠ ਬਣ ਕੇ ਰਹਿ ਗਿਆ।
ਨਹੀਂ ਸੁਣੀ।
ਇਸ ਬੰਦੇ ਨੇ ਸੱਚ ਹੁਣ ਉਜਾਗਰ ਕਰ ਦਿੱਤਾ। ਸਾਡੇ ਕਿਸੇ ਨੂੰ ਚੈੱਕ ਨਹੀਂ ਕੀਤਾ ਗਿਆ, ਜਿਹੜਾ ਆਉਂਦਾ ਸੀ ਫੜ ਫੜ ਕੇ ਉਹਦੇ ਡੋਲੇ ਦੇ ਉੱਪਰ ਇਹ Vaccine ਲਗਾ ਦਿੱਤੀ ਗਈ।
ਹੂੰ ਬਿਲਕੁਲ
ਜੇਕਰ ਕੰਪਨੀ ਨੇ ਹਲਫਨਾਮਾ ਇਹ ਦਾਇਰ ਕਰ ਦਿੱਤਾ ਕਿ ਹਾਂ ਹੋ ਸਕਦਾ ਹੈ, ਤਾਂ ਉਹ ਸ਼ੱਕ ਦੇ ਘੇਰੇ 'ਚ ਆ ਗਈ। ਪਹਿਲੀ ਗੱਲ ਤਾਂ ਇਹ ਖਬਰ ਸੁਣਾ ਕੇ ਤੁਸੀਂ ਦਿਲ ਦਾ ਦੌਰਾ ਪਾ ਦੇਣਾ, ਪਤਾ ਨਹੀਂ ਇੱਥੋਂ ਸਟੂਡੀਓ 'ਚੋਂ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ।
ਜੀ। ਅਸੀਂ ਤਾਂ ਬੂਸਟਰ ਵੀ ਲਗਵਾਈ ਸੀ। Live Punjabi Tv ਦੇ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹਰ ਰੋਜ਼ ਦੀ ਤਰ੍ਹਾਂ ਅਸੀਂ ਕਰਾਂਗੇ। ਮੈਂ ਹਾਂ ਹਿਨਾ ਕਨੋਜੀਆ ਤੇ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਨਾ ਜੀ, ਕੀ ਹਾਲ ਆ?
ਬਹੁਤ ਵਧੀਆ ਸਰ।
ਦੇਖੋ, ਅਸੀਂ ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ ਇਸ ਵੇਲੇ ਸਾਨੂੰ ਦੇਖ ਰਹੇ ਨੇ, ਉਹਨਾਂ ਦੇ ਵੀ ਹਾਲ ਤੇ ਹਾਲਾਤ ਚੰਗੇ ਹੋਣ ਔਰ ਪ੍ਰਮਾਤਮਾ ਕਰੇ ਜੇਕਰ ਕਿਤੇ ਵੀ ਉੱਨੀ ਇੱਕੀ ਹੈਗੀ ਆ ਤਾਂ ਉਹ ਚੰਗੇ ਹੋ ਜਾਣ, ਚੁਸਤ ਦਰੁਸਤ ਹੋ ਜਾਣ, ਤੰਦਰੁਸਤ ਹੋ ਜਾਣ।
ਚੰਗੇ ਜੀ।
ਪ੍ਰਮਾਤਮਾ ਉਹਨਾਂ ਨੂੰ ਸਿਹਤਯਾਬੀਆਂ ਕਾਮਯਾਬੀਆਂ ਬਖਸ਼ੇ। ਬਹੁਤ ਸਾਰੀਆਂ ਅਸੀਸਾਂ, ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦੇ ਨਾਲ ਆਪਾਂ ਇਹ ਸਵੇਰੇ ਸਵੇਰੇ ਦੀ ਸ਼ੁਰੂਆਤ ਕਰਦੇ ਹਾਂ।
ਸਵੇਰੇ ਸਵੇਰੇ ਪ੍ਰੋਗਰਾਮ ਨੂੰ ਅਸੀਂ ਅੱਗੇ ਵਧਾਉਂਦੇ ਹਾਂ। ਜੋਗੀ ਜੀ, ਅੱਜ ਅਸੀਂ ਗੱਲ ਕਰਾਂਗੇ, ਤੁਸੀਂ ਵੀ ਹਾਲਾਂਕਿ ਖਬਰ ਤਾਂ ਸੁਣੀ ਹੋਣੀ ਆ ਕਿ ਕਰੋਨਾ Vaccine ਬਣਾਉਣ ਵਾਲੀ ਕੰਪਨੀ ਨੇ ਹੁਣ ਕਬੂਲਨਾਮਾ ਕੀਤਾ ਹੈ ਕੋਰਟ ਦੇ ਵਿੱਚ, ਯੂਕੇ ਕੋਰਟ ਦੇ ਵਿੱਚ ਕਬੂਲਿਆ ਉਹਨਾਂ ਨੇ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਕਰੋਨਾ Vaccine ਲਗਾਈ ਸੀ ਉਹਨਾਂ ਦੇ ਲਈ ਬੁਰੀ ਖਬਰ ਹੈ, ਕਿਉਂਕਿ ਹੁਣ ਕੰਪਨੀ ਨੇ ਇਹ ਗੱਲ ਕਬੂਲ ਲਈ ਹੈ ਕਿ ਕਰੋਨਾ Vaccine ਜਿਨ੍ਹਾਂ ਨੇ ਵੀ ਲਗਵਾਈ ਸੀ ਉਹਨਾਂ ਨੂੰ ਬਹੁਤ ਸਾਰੀਆਂ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ।
ਜੀ ਜੀ ਹੂੰ ਜੀ।
ਸਿਹਤ ਸਮੱਸਿਆਵਾਂ ਵੀ ਕਿਹੜੀਆਂ? ਗੰਭੀਰ ਬਿਮਾਰੀਆਂ।
ਹੂੰ
ਗੰਭੀਰ ਬਿਮਾਰੀਆਂ ਕਿਹੜੀਆਂ? ਜਿਵੇਂ ਕਿ ਤੁਹਾਡੇ ਬਲੱਡ ਕਲੋਟਸ ਬਣ ਸਕਦੇ ਨੇ, ਤੁਹਾਡਾ ਬ੍ਰੇਨ ਡੈਮੇਜ ਹੋ ਸਕਦਾ ਹੈ, ਤੁਹਾਨੂੰ ਦਿਲ ਦਾ ਦੌਰਾ ਪੈ ਸਕਦਾ ਹੈ ਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ।
ਹੂੰ ਹੂੰ ਪਹਿਲੀ ਗੱਲ ਤਾਂ ਇਹ ਖਬਰ ਸੁਣਾ ਕੇ ਤੁਸੀਂ ਦਿਲ ਦਾ ਦੌਰਾ ਪਾ ਦੇਣਾ, ਪਤਾ ਨਹੀਂ ਇੱਥੋਂ ਸਟੂਡੀਓ 'ਚੋਂ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ।
ਜੀ ਅਸੀਂ ਤਾਂ ਬੂਸਟਰ ਵੀ ਲਗਵਾਈ ਸੀ।
<laughs> ਗੱਲ ਇਹ ਹੈ ਕਿ ਜਿਸ ਤੁਸੀਂ ਗੱਲ ਕਰਦੇ ਹੋ ਕੰਪਨੀ ਦਾ ਨਾਮ ਐਸਟਰਾਜ਼ੈਨੇਕਾ, ਇਸ ਕੰਪਨੀ ਨੇ ਯੂਕੇ ਦੀ ਅਦਾਲਤ ਦੇ ਵਿੱਚ ਇੱਕ ਹਲਫਨਾਮਾ ਦਾਇਰ ਕੀਤਾ ਕਿ ਹਾਂ, ਮੇਬੀ ਮੇਬੀ ਨਾਟ, ਇਹ ਦੋਨੋਂ ਚੀਜ਼ਾਂ ਆ ਕਿ ਹੋ ਸਕਦਾ ਹੈ ਕਿ ਇਸ ਦਵਾਈ ਦੇ ਨਾਲ, ਵੈਕਸੀਨੇਸ਼ਨ ਦੇ ਨਾਲ ਕਿਤੇ ਕਿਤੇ ਕਿਸੇ ਕਿਸੇ ਨੂੰ ਹਾਰਟ ਅਟੈਕ, ਦਿਮਾਗੀ ਉਹਦਾ ਤਵੱਜਨ ਖਰਾਬ ਹੋ ਜਾਵੇ ਤੇ ਜਾਂ ਫਿਰ ਕਿਤੇ ਤੁਹਾਡੇ ਕਲੌਟਸ ਬਣਨੇ ਸ਼ੁਰੂ ਹੋ ਜਾਣ।
ਜੀ। ਹੂੰ ਜੀ।
ਇਹ ਹੋ ਸਕਦਾ। ਕਿਸੇ ਬੰਦੇ ਨੇ ਇੱਕ ਅਪੀਲ ਦਾਇਰ ਕੀਤੀ ਸੀ ਕਿ ਜਦੋਂ ਤੋਂ ਮੈਂ ਵੈਕਸੀਨ ਲਈ ਹੈ ਉਸ ਤੋਂ ਬਾਅਦ ਮੈਨੂੰ ਭੁੱਲਣ ਦੀ ਬਿਮਾਰੀ ਹੋ ਗਈ ਹੈ, ਮੇਰੇ ਦਿਮਾਗ ਦੇ ਵਿੱਚ ਮੇਰਾ ਦਿਮਾਗ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ। ਔਰ ਉਸ ਦੇ ਸੰਬੰਧ ਦੇ ਵਿੱਚ ਜਦੋਂ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਤਾਂ ਇਹ ਕੰਪਨੀ ਵੱਲੋਂ ਮੰਨਿਆ ਗਿਆ।
ਹੂੰ
ਔਰ ਸੱਚ ਜਾਣੇ ਭਾਰਤ ਵਿੱਚ ਵੀ ਇਸ ਕੰਪਨੀ ਦਾ ਭਾਈਵਾਲੀ ਰਹੀ ਹੈ ਇਸ ਦਵਾਈ ਨੂੰ ਬਣਾਉਣ ਦੇ ਲਈ।
ਬਿਲਕੁਲ।
ਅਸੀਂ ਸਾਰਿਆਂ ਨੂੰ ਦਵਾਈ ਲਗਵਾਈ ਆ।
ਹੂੰ
ਇੱਕ ਕੋਵਾ ਵੈਕਸੀਨ ਆਈ ਸੀ, ਇੱਕ ਕੋਵੀਸ਼ੀਲਡ ਆਈ ਸੀ। ਕੋਵੀਸ਼ੀਲਡ ਅਸੀਂ ਸਾਰਿਆਂ ਨੇ ਭਰੋਸੇ ਦੇ ਨਾਲ ਸਾਰਿਆਂ ਨੇ ਲਗਵਾਈ ਸੀ।
ਲਗਵਾਈ।
ਕੋਵਾ ਵੈਕਸੀਨ ਦੇ ਉੱਪਰ ਹਾਲੇ ਕਿਸੇ ਦਾ ਭਰੋਸਾ ਨਹੀਂ ਸੀ ਬਣਿਆ। ਅਸੀਂ ਨਹੀਂ ਇਹ ਕਹਿੰਦੇ ਕਿ ਉਹਨਾਂ ਵੈਕਸੀਨੇਸ਼ਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਵਾਈ ਦੇ ਵਿੱਚ ਕੋਈ ਨੁਕਸ ਹੈਗਾ ਜਾਂ ਨਹੀਂ ਹੈਗਾ। ਇਹ ਹਲਫਨਾਮਾ ਉਹਨਾਂ ਦਾ ਕਹਿੰਦਾ ਹੈ, ਉਹ ਮੰਨੇ ਆ।
ਜੀ ਬਿਲਕੁਲ।
ਹੁਣ ਸਵਾਲ ਇੱਥੇ ਇਹ ਖੜਦਾ ਹੈ, ਤੁਸੀਂ ਕਹਿੰਦੇ ਮੈਂ ਬੂਸਟਰ ਡੋਜ਼ ਵੀ ਲਗਵਾਈ ਆ, ਮੈਂ ਵੀ ਪ੍ਰੋਪਰ ਵੈਕਸੀਨੇਸ਼ਨ ਜੋ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਅਸੀਂ ਲਈ ਆ। ਬਿਮਾਰੀ ਸ਼ੁਰੂ ਹੁੰਦੀ ਹੈ ਜਦੋਂ ਇਸ ਬਿਮਾਰੀ ਨੇ ਜਦੋਂ ਲੋਕਾਂ ਨੂੰ ਝੰਜੋੜਨਾ ਸ਼ੁਰੂ ਕੀਤਾ ਹੈ, ਲੋਕਾਂ ਨੂੰ ਬਚਾਉਣ ਦੇ ਵਾਸਤੇ ਸਾਰੇ ਮੁਲਕਾਂ ਦੇ ਵਿੱਚ ਇਸ ਦਵਾਈ ਨੂੰ ਬਣਾਉਣ ਦੇ ਲਈ ਇੱਕ ਦੌੜ ਲੱਗ ਪਈ।
ਹੂੰ ਜੀ।
ਅਮਰੀਕਾ ਕਹਿੰਦਾ ਸੀ ਪਹਿਲਾਂ ਮੈਂ ਬਣਾ ਲੈਣੀ ਆ, ਫਿਰ ਸਾਰਿਆਂ ਨੂੰ ਵੇਚੂੰਗਾ।
ਹੂੰ
ਉਸ ਤੋਂ ਬਾਅਦ ਕੈਨੇਡਾ ਵਾਲੇ ਵੀ ਕਹਿੰਦੇ ਸੀ ਵੈਸੇ ਵੀ ਕੁਝ ਕਰ ਲਈਏ। ਇੰਡੀਆ ਵਾਲੇ ਸਾਰਿਆਂ ਨਾਲੋਂ ਤੇਜ਼ ਨਿਕਲੇ, ਇਹਨਾਂ ਨੇ ਵੀ ਬਣਾਈ।
ਜੀ। ਹੂੰ
ਇੱਕ ਦੋ ਵਿੱਚ ਐਵੇਂ ਹੀ ਉੱਠ ਕੇ ਬੰਨ੍ਹ ਕੇ ਲੰਗੋਟ ਜਿਹਾ ਕਹਿੰਦੇ ਸੀਗੇ ਕਿ ਅਸੀਂ ਬਣਾ ਲਈ ਆ ਜੀ, ਸਾਡੀ ਦਵਾਈ ਬੈਸਟ ਆ ਤੇ ਬਾਕੀ ਤਾਂ ਐਵੇਂ ਹੈ ਨਹੀਂ। ਮਾਫੀ ਹੁਣ ਉਹ ਵੀ ਮੰਗਦੇ ਫਿਰਦੇ ਜਨਤਕ ਤੌਰ ਤੇ ਵੱਡੇ ਵੱਡੇ ਇਸ਼ਤਿਹਾਰ ਦੇ ਕੇ।
ਜੀ ਜੀ।
ਹੁਣ ਗੱਲ ਇਹ ਹੈ ਕਿ ਜਦੋਂ ਕੋਈ ਇੱਦਾਂ ਦੀ ਮੁਸੀਬਤ ਆਉਂਦੀ ਹੈ ਉਦੋਂ ਕੋਈ ਨਾ ਕੋਈ ਵੈਕਸੀਨੇਸ਼ਨ ਵੀ ਤਿਆਰ ਕੀਤੀ ਜਾਂਦੀ ਹੈ, ਚਾਹੇ ਪੋਲੀਓ ਹੋਵੇ, ਚਾਹੇ ਉਹ ਖਸਰਾ ਹੋਵੇ, ਚਾਹੇ ਕੋਈ ਹੋਰ ਬਿਮਾਰੀ ਹੋਵੇ, ਉਹਦੀ ਪ੍ਰੋਪਰ ਅਸੀਂ ਦਵਾਈ ਤਿਆਰ ਕਰਦੇ ਹਾਂ। ਸਾਡੇ ਮਹਾਨ ਜਿਹੜੇ ਡਾਕਟਰ ਆ, ਵਿਗਿਆਨੀ ਜਿਹੜੇ ਆ, ਉਹ ਇਹ ਇਸ ਕੰਮ ਦੇ ਵਿੱਚ, ਕਾਰਜ ਦੇ ਵਿੱਚ ਜੁਟ ਜਾਂਦੇ ਆ, ਜਿਨ੍ਹਾਂ ਦੀ ਬਦੌਲਤ ਅਸੀਂ ਲੰਮੀਆਂ ਉਮਰਾਂ ਭੋਗ ਰਹੇ ਹਾਂ।
ਪਰ ਹੁਣ ਇੱਥੇ ਜਿਹੜਾ ਇਹ ਨਵਾਂ ਸਿਆਪਾ ਸਾਡੇ ਸਿਰ ਕੱਢ ਮਾਰਿਆ, ਬਹੁਤੇ ਲੋਕਾਂ ਦੇ ਦਿਲ ਫੜਕ ਫੜਕ ਵੱਜਣ ਲੱਗ ਪਏ ਹੋਣੇ ਆ ਕਿ ਹਾਏ ਅਸੀਂ ਵੀ ਉਸੇ ਕੰਪਨੀ ਦੀ ਦਵਾਈ ਲਵਾਈ ਆ।
ਜੀ, ਬਿਲਕੁਲ ਬਿਲਕੁਲ। ਹੂੰ
ਕਈਆਂ ਦੇ ਦਿਲ ਬੈਠ ਜਾਣੇ ਆ ਇਹ ਖਬਰ ਨੂੰ ਸੁਣ ਕੇ ਕਿ ਭਾਈ ਸਾਨੂੰ ਨਾ ਕਿਤੇ ਹੋ ਜਾਵੇ।
ਜੀ
ਜਿਹਨੂੰ ਕਿਤੇ ਮਾੜਾ ਮੋਟਾ ਕਿਸੇ ਬੀਬੀ ਨੂੰ ਇਦਾਂ ਦਾ ਕੋਈ ਪ੍ਰੋਬਲਮ ਆਉਂਦੀ ਹੋਊਗੀ ਨਾ, ਉਸ ਦਵਾਈ ਤੋਂ ਬਾਅਦ ਉਹਨੇ ਹੋਰ ਜ਼ਿਆਦਾ ਬਿਮਾਰ ਹੋ ਜਾਣਾ ਕਿ ਆਹ ਤਾਂ ਮੇਰੇ ਨਾਲ ਵੀ ਉਹੀ ਕੰਮ ਹੋਣਾ ਸ਼ੁਰੂ ਹੋ ਗਿਆ।
ਹੂੰ ਜੀ।
ਹੁਣ ਸਵਾਲ ਇਹ ਹੈ ਕਿ ਜਦੋਂ ਵੀ ਕੋਈ ਦਵਾਈ ਤਿਆਰ ਕੀਤੀ ਜਾਂਦੀ ਆ, ਉਹਦਾ ਸਿੱਧਾ ਇਸਤੇਮਾਲ ਜਿਹੜਾ ਬੰਦਿਆਂ ਤੇ ਨਹੀਂ ਕੀਤਾ ਜਾਂਦਾ,
ਹੂੰ ਜਾਨਵਰਾਂ ਤੇ ਕੀਤਾ ਜਾਂਦਾ ਸਭ ਤੋਂ ਪਹਿਲਾਂ। ਜੀ
ਜਾਨਵਰਾਂ ਤੇ ਕੀਤਾ ਜਾਂਦਾ। ਅਸੀਂ ਚਾਹੇ ਉਹ ਚੂਹੇ ਤੇ ਲਾ ਲਈਏ, ਚਾਹੇ ਕਿਸੇ ਮੁਰਗੇ ਤੇ ਲਾ ਲਈਏ, ਚਾਹੇ ਸੂਰਾਂ ਦੇ ਉੱਪਰ ਵੀ ਕੀਤਾ ਜਾਂਦਾ ਹੈ, ਪਸ਼ੂਆਂ ਤੇ, ਜਾਨਵਰਾਂ ਤੇ, ਪੰਛੀਆਂ ਤੇ ਇੱਦਾਂ ਅਸੀਂ ਕਰਦੇ ਹਾਂ।
ਹੂੰ ਜੀ
ਹੁਣ ਵੱਡੀ ਗੱਲ ਇਹ ਹੈ ਕਿ ਉਸ ਵੇਲੇ ਜਦੋਂ ਆਨਨ ਫਾਨਨ ਦੇ ਵਿੱਚ ਉਹ ਦਵਾਈ ਤਿਆਰ ਕੀਤੀ ਗਈ ਸੀ, ਕੀ ਉਹਦਾ ਬਕਾਇਦਾ ਕਿਸੇ ਥਾਂ ਤੇ ਕੋਈ ਪ੍ਰੀਖਣ ਹੋਇਆ ਸੀ?
ਹੂੰ
ਸਿੱਧਾ ਜੇਕਰ ਤੁਸੀਂ ਬੰਦੇ ਨੂੰ ਲਗਾ ਦਿੱਤੀ, ਤੁਹਾਡੀ ਤਬੀਅਤ ਕੁਛ ਹੋ ਰਿਹਾ, ਮੇਰੀ ਕੁਛ ਹੋ ਰਿਹਾ, ਤੁਹਾਡੀਆਂ ਸਰੀਰਕ ਜ਼ਰੂਰਤਾਂ ਜਾਂ ਕਮਜ਼ੋਰੀਆਂ ਕੁਛ ਹੋ ਰਿਹਾ, ਮੇਰੀਆਂ ਸਰੀਰਕ ਜ਼ਰੂਰਤਾਂ ਜਾਂ ਕਮਜ਼ੋਰੀਆਂ ਕੁਛ ਹੋ ਰਿਹਾ।
ਹੂੰ ਜੀ।
ਤੁਹਾਨੂੰ ਕੋਈ ਚੀਜ਼ ਮਾਫਕ ਹੋ ਸਕਦੀ ਹੈ, ਮੈਨੂੰ ਨਹੀਂ ਹੋ ਸਕਦੀ।
ਹੂੰ
ਤੁਹਾਨੂੰ ਕੋਈ ਚੀਜ਼ ਜਿਹੜੀ ਹੈ ਉਹ ਅਸਰ ਕਰ ਸਕਦੀ ਆ, ਮੇਰੇ ਉੱਪਰ ਉਹਦਾ ਅਸਰ ਭੈੜਾ ਹੋ ਸਕਦਾ।
ਜੀ।
ਸਾਡੇ ਕਿਸੇ ਨੂੰ ਚੈੱਕ ਨਹੀਂ ਕੀਤਾ ਗਿਆ, ਜਿਹੜਾ ਆਉਂਦਾ ਸੀ ਫੜ ਫੜ ਕੇ ਉਹਦੇ ਡੋਲੇ ਦੇ ਉੱਪਰ ਇਹ Vaccine ਲਗਾ ਦਿੱਤੀ ਗਈ।
ਹੂੰ ਬਿਲਕੁਲ ਬਿਲਕੁਲ।
ਬਹੁਤ ਵੱਡੇ ਪੱਧਰ ਤੇ ਸਾਰੇ ਨੇ ਤਕਰੀਬਨ ਇੱਕ ਐਸੀ ਡਰਾਈਵ ਚੱਲੀ ਸੀ ਕਿ ਬਕਾਇਦਾ ਤੁਹਾਨੂੰ ਇੱਕ ਮੈਸੇਜ ਆਉਂਦਾ ਸੀ ਕਿ ਤੁਹਾਡੇ ਇੰਦਣ ਨੂੰ ਲੱਗਣੀ ਹੈ ਦਵਾਈ, ਤੁਸੀਂ ਲਗਵਾ ਲਓ।
ਜੀ ਲਗਵਾਈ। ਬਿਲਕੁਲ।
ਲੋਕਾਂ ਨੇ ਸਰਕਾਰ ਦਾ ਆਖਾ ਮੰਨ ਕੇ ਵਹੀਰਾਂ ਘੱਤ ਘੱਤ ਕੇ ਉਹ ਦਵਾਈ ਲਗਵਾਈ।
ਹੂੰ
ਤੇ ਜੇਕਰ ਹੁਣ ਹਿਨਾ ਜੀ ਅੱਜ ਉਹ ਕੰਪਨੀ ਕਹਿੰਦੀ ਹੈ ਕਿ ਹਾਂ ਸਾਡੀ ਦਵਾਈ ਨਾਲ ਇਹ ਹੋ ਸਕਦਾ, ਤਾਂ ਉਹਨਾਂ ਕਰੋੜਾਂ ਲੋਕਾਂ ਦੇ ਹੋ ਚੁੱਕੇ ਜਾਂ ਹੋਣ ਵਾਲੇ ਨੁਕਸਾਨ ਦੀਆਂ ਜਿਹਦੀਆਂ ਪਹਿਲਾਂ ਵੀ ਗੱਲਾਂ ਉੱਠਦੀਆਂ ਸੀਗੀਆਂ, ਪਹਿਲਾਂ ਵੀ ਗੱਲਾਂ ਉੱਠਦੀਆਂ ਸੀ ਕਿ ਉਦੋਂ ਕੰਪਨੀ ਵੀ ਨਹੀਂ ਮੰਨੀ ਤੇ ਕੋਈ ਸਰਕਾਰ ਵੀ ਨਹੀਂ ਮੰਨੀ, ਤੇ ਹੁਣ ਇਹਨਾਂ ਦੇ ਪਾਸ ਜਵਾਬ ਕੀ ਹੈਗਾ?
ਜੀ ਹੂੰ ਬਿਲਕੁਲ ਉੱਠਦੀਆਂ ਸੀ, ਉਦੋਂ ਕੰਪਨੀ ਮੰਨਦੀ ਨਹੀਂ ਸੀ। ਜੀ। ਬਿਲਕੁਲ ਜੋਗੀ ਜੀ, ਹੁਣ ਦੇਖੋ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਬਿਮਾਰੀ ਆਈ, ਕਰੋਨਾ ਆਇਆ, ਉਸ ਤੋਂ ਬਾਅਦ ਲਗਾਤਾਰ ਹੀ ਸਰਕਾਰਾਂ ਨੇ ਐਲਾਨ ਕਰ ਦਿੱਤਾ ਕਿ ਲਾਜ਼ਮੀ ਤੌਰ ਤੇ ਤੁਹਾਨੂੰ ਇਹ Vaccine ਲਗਵਾਉਣੀ ਹੀ ਪੈਣੀ ਹੈ, ਕਿਉਂਕਿ ਤੁਸੀਂ ਪਬਲਿਕ ਪਲੇਸਿਸ ਤੇ ਜਾਣਾ ਹੈ, ਠੀਕ ਹੈ, ਸਫ਼ਰ ਕਰਨਾ ਆ, ਤੁਸੀਂ ਦੇਸ਼ ਤੋਂ ਬਾਹਰ ਵੀ ਜਾਣਾ ਹੈ, ਬਹੁਤ ਸਾਰੇ ਲੋਕ ਜਿਹੜੇ ਸੀ ਉਹ ਜਾਂਦੇ ਸੀ।
ਜੀ। ਹੂੰ
ਤਾਂ ਇਸੇ ਕਰਕੇ ਸਰਕਾਰ ਨੇ ਐਲਾਨ ਕਰ ਦਿੱਤਾ ਕਿ ਜੇ ਤੁਸੀਂ ਦੇਸ਼ ਤੋਂ ਬਾਹਰ ਜਾਣਾ ਆ ਜਾਂ ਫਿਰ ਤੁਸੀਂ ਇੱਥੇ ਵੀ ਰਹਿਣਾ ਤਾਂ ਤੁਹਾਨੂੰ ਲਾਜ਼ਮੀ ਤੌਰ ਤੇ ਕਰੋਨਾ Vaccine ਲਗਵਾਉਣੀ ਪੈਣੀ ਹੈ।
ਜੀ।
ਪਹਿਲਾਂ ਸਰਕਾਰ ਨੇ ਇਹ ਗੱਲ ਕਹਿ ਦਿੱਤੀ, ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਜੋਗੀ ਜੀ ਉਦੋਂ ਵੀ ਖਬਰਾਂ ਸਾਹਮਣੇ ਆਈਆਂ ਸੀ ਕਿ ਬਹੁਤ ਸਾਰੇ ਲੋਕ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਸੀ, ਬਹੁਤ ਸਾਰੇ ਲੋਕਾਂ ਨੂੰ ਬੁਖਾਰ ਹੋਇਆ।
ਜੀ।
ਹਾਲਾਂਕਿ ਉਸ ਤੋਂ ਬਾਅਦ ਕੰਪਨੀ ਦਾ ਇਹ ਕਹਿਣਾ ਸੀ ਕਿ ਸਾਰਿਆਂ ਦੀ ਇਮਿਊਨਿਟੀ ਜਿਹੜੀ ਹੈ ਉਹ ਵੱਖੋ ਵੱਖਰੀ ਹੁੰਦੀ ਹੈ, ਬੱਚਿਆਂ ਦੀ ਵੱਖਰੀ ਹੁੰਦੀ ਹੈ, ਬਜ਼ੁਰਗਾਂ ਦੀ ਵੱਖਰੀ ਹੁੰਦੀ ਹੈ, ਇਸ ਕਰਕੇ ਜਿਨ੍ਹਾਂ ਦੀ ਇਮਿਊਨਿਟੀ ਜਿਹੜੀ ਹੈ ਉਹ ਸਟਰੋਂਗ ਨਹੀਂ ਹੈ ਉਹਨਾਂ ਨੂੰ ਬੁਖਾਰ ਹੋ ਵੀ ਸਕਦਾ ਹੈ।
ਜੀ। ਹੂੰ
ਇਹ ਕੰਪਨੀ ਦੇ ਵੱਲੋਂ ਕਿਹਾ ਗਿਆ ਸੀ ਤੇ ਸਰਕਾਰਾਂ ਨੇ ਵੀ ਕਹਿ ਦਿੱਤਾ ਸੀ ਕਿ ਅਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ।
ਜੀ।
ਪਰ ਹੁਣ ਯੂਕੇ ਕੋਰਟ ਦੇ ਵਿੱਚ ਜਦੋਂ ਇੱਕ ਬੰਦੇ ਨੇ ਇਹ ਗੱਲ ਕਹੀ, ਕੇਸ ਦਰਜ ਕਰਵਾਇਆ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਮੇਰੇ ਇੰਨੇ ਪੈਸੇ ਇਲਾਜ ਦੇ ਉੱਤੇ ਲੱਗ ਗਏ ਨੇ। ਸਿਰਫ ਉਹੀ ਵਿਅਕਤੀ ਨਹੀਂ, ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪਰਿਵਾਰ ਅਜਿਹੇ ਸੀ ਜਿਨ੍ਹਾਂ ਨੇ ਇਹ ਗੱਲ ਕੋਰਟ ਦੇ ਸਾਹਮਣੇ ਪੇਸ਼ ਕੀਤੀ ਹੈ ਕਿ ਵੀ ਸਾਨੂੰ ਵੀ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਹੈ, ਸਾਡੇ ਪੈਸੇ ਲੱਗ ਰਹੇ ਨੇ, ਅਸੀਂ ਕਰੋਨਾ Vaccine ਲਗਵਾਉਣ ਤੋਂ ਬਾਅਦ ਹੋਰ ਜ਼ਿਆਦਾ ਬਿਮਾਰ ਹੋ ਗਏ ਹਾਂ, ਇਸ ਕਰਕੇ ਹੁਣ ਕੰਪਨੀ ਜਿਹੜੀ ਹੈ ਉਹ ਸਾਨੂੰ ਮੁਆਵਜ਼ਾ ਦੇਵੇ।
ਜੀ। ਦੇਖੋ, ਜਿਨ੍ਹਾਂ ਬੰਦਿਆਂ ਨੇ ਉਹ ਕੰਪਲੇਂਟ ਕੀਤੀ ਹੈ ਯੂਕੇ ਦੀ ਅਦਾਲਤ ਦੇ ਵਿੱਚ, ਉੱਧਰਲੀਆਂ ਅਦਾਲਤਾਂ ਜਿਹੜੀਆਂ ਨਾ, ਉਹ ਭਾਈ ਭਤੀਜਾਵਾਦ, ਮਾਮਾ ਭਾਣਜਾ, ਚਾਚਾ ਭਤੀਜਾ, ਉਹ ਨਹੀਂ ਜਾਣਦੀਆਂ, ਉਹ ਦੂਰ ਆ।
ਇਹਨਾਂ ਚੀਜ਼ਾਂ ਤੋਂ ਦੂਰ ਨੇ।
ਜੇਕਰ ਕੰਪਨੀ ਨੇ ਹਲਫਨਾਮਾ ਇਹ ਦਾਇਰ ਕਰ ਦਿੱਤਾ ਕਿ ਹਾਂ ਹੋ ਸਕਦਾ ਹੈ, ਤਾਂ ਉਹ ਸ਼ੱਕ ਦੇ ਘੇਰੇ 'ਚ ਆ ਗਈ ਤੇ ਜੇਕਰ ਉਸ ਬੰਦੇ ਦਾ ਨੁਕਸਾਨ ਸੱਚੀ ਹੋਇਆ ਹੋਵੇ ਤਾਂ ਹੁਣ ਫਿਰ ਕੰਪਨੀ ਮੁਆਵਜ਼ਾ ਦੇਣ ਲਈ ਵੀ ਤਿਆਰ ਰਵੇ,
ਜੀ। ਬਿਲਕੁਲ ਤਿਆਰ ਰਹੇ।
ਪਰ ਸਾਡੇ ਇੱਥੇ ਜੇਕਰ ਅਸੀਂ ਆਪਣੇ ਮੁਲਕ ਦੀ ਗੱਲ ਕਰ ਲਈਏ, ਭਾਰਤ ਵਿੱਚ ਬਹੁਤ ਸਾਰੇ ਲੋਕ ਉਦੋਂ ਰੌਲਾ ਪਾਉਂਦੇ ਰਹੇ ਸੀ ਕਿ ਇੰਜੈਕਸ਼ਨ ਲੱਗਣ ਤੋਂ ਬਾਅਦ ਸਾਡੇ ਬੰਦੇ ਨੂੰ ਆਹ ਹੋ ਗਿਆ।
ਹੂੰ
ਉਦੋਂ ਡਾਕਟਰ ਕਹਿੰਦੇ ਸੀ ਕਿ ਇਹਦਾ ਕਾਰਨ ਹੋਰ ਹੋ ਸਕਦਾ, ਇਹ ਪਹਿਲਾਂ ਹੀ ਬਿਮਾਰ ਹੋ ਸਕਦਾ, ਇਹ ਇੱਦਾਂ ਹੀ ਹੋ ਸਕਦਾ। ਪਰ ਉਹਨਾਂ ਦੀ ਆਵਾਜ਼ ਕਿਸੇ ਨੇ ਸੁਣੀ ਨਹੀਂ, ਉਹਨਾਂ ਦਾ ਸੱਚ ਝੂਠ ਬਣ ਕੇ ਰਹਿ ਗਿਆ।
ਨਹੀਂ ਸੁਣੀ,
ਇਸ ਬੰਦੇ ਨੇ ਸੱਚ ਹੁਣ ਉਜਾਗਰ ਕਰ ਦਿੱਤਾ।
ਬਿਲਕੁਲ।
ਦਵਾਈਆਂ, ਇਹ ਜਿਹੜੀ ਵੈਕਸੀਨੇਸ਼ਨ ਆ, ਇਹ ਕੈਨੇਡਾ ਦੇ ਵਿੱਚ ਵੀ ਹੋਈ, ਅਮਰੀਕਾ ਦੇ ਵਿੱਚ ਵੀ ਹੋਈ, ਇੰਗਲੈਂਡ ਕੀ ਪੂਰੀ ਦੁਨੀਆ ਦੇ ਵਿੱਚ ਹੋਈ। ਬਹੁਤ ਸਾਰੇ ਮੁਲਕਾਂ ਨੂੰ ਅਸੀਂ ਭੇਜੀਆਂ ਵੀ ਆ।
ਜੀ ਬਿਲਕੁਲ।
ਕਿੰਨੀਆਂ ਵੱਡੀਆਂ ਵੱਡੀਆਂ ਖੇਪਾਂ ਦਵਾਈਆਂ ਦੀਆਂ ਅਸੀਂ ਭੇਜੀਆਂ ਬਹੁਤ ਸਾਰੇ ਮੁਲਕਾਂ ਨੂੰ। ਹੁਣ ਉਹ ਵੀ ਸੋਚਦੇ ਹੋਣੇ ਕਿ ਯਾਰ ਅਸੀਂ ਵੀ ਚੰਗਾ ਸਿਆਪਾ ਸਹੇੜ ਲਿਆ।
ਜੀ ਬਿਲਕੁਲ। ਜੋਗੀ ਜੀ, ਹੁਣ ਬਹੁਤ ਸਾਰੇ ਲੋਕਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦਾ ਹੈ ਕਰੋਨਾ Vaccine ਤੋਂ ਬਾਅਦ ਹੋਈਆਂ ਹੋਣ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਹੋਣੀ ਕਿ ਹੋ ਸਕਦਾ ਹੈ ਕਿ ਕਰੋਨਾ Vaccine ਤੋਂ ਹੀ ਉਹਨਾਂ ਨੂੰ ਆ ਸਾਰੀਆਂ ਚੀਜ਼ਾਂ ਹੋਈਆਂ ਹੋਣ, ਹਨਾ? ਆਹ ਦੋ ਚੀਜ਼ਾਂ ਨੇ। ਹੁਣ ਬਹੁਤ ਸਾਰੇ ਲੋਕ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋਣੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਹਾਂ ਆ ਉਹਦਾ ਸਾਈਡ ਇਫੈਕਟ ਹੋਇਆ।
ਜੀ।
ਹੁਣ ਕੰਪਨੀ ਨੇ ਮੰਨ ਲਿਆ, ਕਬੂਲਨਾਮਾ ਹੋਇਆ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹੁਣ ਸੋਚਦੇ ਹੋਣੇ ਆ ਕਿ ਪਤਾ ਨਹੀਂ ਖਰੇ ਕੀ ਹੋ ਗਿਆ, ਹਨਾ? ਪਹਿਲਾਂ ਤਾਂ ਸਾਨੂੰ ਕਹਿੰਦੇ ਰਹੇ ਕਿ ਕਰੋਨਾ Vaccine ਲਗਵਾਓ, ਕਰੋਨਾ Vaccine ਲਗਵਾਓ, ਤੇ ਹੁਣ ਕਹਿੰਦੇ ਕਿ ਵੀ ਤੁਹਾਨੂੰ ਆ ਬਿਮਾਰੀਆਂ ਹੋ ਸਕਦੀਆਂ ਨੇ, ਤੇ ਬਿਮਾਰੀਆਂ ਵੀ ਇੰਨੀ ਕੁ ਜ਼ਿਆਦਾ ਗੰਭੀਰ ਜਿਹੜੀਆਂ ਕਿ ਮੌਤ ਨੂੰ ਖੁਦ ਆਵਾਜ਼ਾਂ ਮਾਰਦੀਆਂ।
ਦੇਖੋ, ਗੱਲ ਇਹ ਹੈ ਕਿ ਹਰ ਇੱਕ ਦੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਹਰ ਇੱਕ ਦੀ ਸਰੀਰਕ ਬਣਤਰ, ਸਰੀਰਕ ਜ਼ਰੂਰਤ, ਸਰੀਰਕ ਕਮਜ਼ੋਰੀ, ਸਰੀਰਕ ਜਿਹੜੀ ਉਹਦੀ ਜੋ ਰੋਗ ਪ੍ਰਤੀਰੋਧਤਾ ਸ਼ਕਤੀ ਹੈਗੀ, ਉਹ ਵੱਖਰੀ ਵੱਖਰੀ ਹੁੰਦੀ ਹੈ। ਇਹ ਅਸੀਂ ਬਿਲਕੁਲ ਕਿਸੇ ਵੀ ਦਾਅਵੇ ਨਾਲ ਨਹੀਂ ਕਹਿੰਦੇ ਕਿ ਜੇਕਰ ਤੁਹਾਡੇ ਕੋਈ ਕਲੌਟ ਬਣੇ ਜਾਂ ਕੋਈ ਦਿਲ ਦਾ ਤੁਹਾਨੂੰ ਕੋਈ ਦੌਰਾ ਪੈਂਦਾ ਜਾਂ ਫਿਰ ਤੁਸੀਂ ਕੋਈ ਬੇਹੋਸ਼ ਹੋ ਕੇ ਡਿੱਗ ਪੈਂਦੇ ਹੋ ਤੇ ਇਹ ਉਸ ਦਵਾਈ ਦਾ ਸਾਈਡ ਇਫੈਕਟ ਹੈ। ਅਸੀਂ ਇਸ ਗੱਲ ਦਾ ਬਿਲਕੁਲ ਵੀ ਕੋਈ ਦਾਅਵਾ ਨਹੀਂ ਕਰਦੇ, ਪਰ ਦਾਅਵਾ ਤਾਂ ਅਸੀਂ ਉਹ ਕਰ ਰਹੇ ਹਾਂ ਕਿ ਜਿਹੜਾ ਕੰਪਨੀ ਨੇ ਖੁਦ ਆਪ ਜਾ ਕੇ ਕੋਰਟ ਦੇ ਵਿੱਚ ਪੇਸ਼ ਕੀਤਾ। ਹੁਣ ਸਾਨੂੰ ਤੇ ਡਰ ਆ, ਸਾਨੂੰ ਤੇ ਖਦਸ਼ਾ ਆ, ਅਸੀਂ ਵੀ ਤਾਂ ਲਗਵਾਈਆਂ ਹੋਈਆਂ, ਜੇਕਰ ਸਾਨੂੰ ਕੱਲ੍ਹ ਨੂੰ ਕੋਈ ਸਮੱਸਿਆ ਆਉਂਦੀ ਹੈ, ਸਾਡਾ ਜ਼ਿੰਮੇਵਾਰ ਕੌਣ ਹੈ?
ਬਿਲਕੁਲ।
ਸਾਨੂੰ ਕੌਣ ਪੁੱਛੂਗਾ? ਤੇ ਸਾਡੇ ਜਿਹੜੇ ਸਾਡੇ ਮਗਰ ਟੱਬਰ ਆ, ਜੇਕਰ ਰੱਬ ਨਾ ਕਰੇ ਸਾਨੂੰ ਕੁਝ ਹੋ ਜਾਂਦਾ ਤਾਂ ਫਿਰ ਹਿਨਾ ਜੀ ਜਵਾਬਦੇਹ ਕੌਣ ਆ ਇੱਥੇ?
ਹੂੰ ਜੀ।
ਕਿ ਉਹ ਕਿ ਜਿਨ੍ਹਾਂ ਨੇ ਸਾਨੂੰ ਲਾਈਨਾਂ ਦੇ ਵਿੱਚ ਖੜੇ ਕਰ ਕਰਕੇ ਕਿਹਾ ਦਵਾਈ ਲਵਾਓ, ਜ਼ਰੂਰੀ ਹੈ।
ਹੂੰ ਜ਼ਰੂਰੀ ਹੈ, ਲਾਜ਼ਮੀ ਹੈ ਜੀ।
ਔਰ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ, ਬਚੇ ਬੰਦੇ ਬਹੁਤ ਸਾਰੇ ਇੱਥੇ ਉਹ ਵੀ ਆ ਕਿ ਜਿਨ੍ਹਾਂ ਨੇ ਇੰਜੈਕਸ਼ਨ ਨਹੀਂ ਲਗਵਾਏ।
ਨਹੀਂ ਲਗਵਾਏ।
ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਲੋਕ ਵੀ ਕਈਆਂ ਨੇ ਟੀਕੇ ਨਹੀਂ ਲਗਵਾਏ।
ਹੂੰ
ਇਸ ਡਰਾਈਵ ਦੇ ਵਿੱਚ ਅਣਗਹਿਲੀਆਂ ਇੰਨੀਆਂ ਹੋਈਆਂ ਕਿ ਕਈਆਂ ਨੇ ਇੰਜੈਕਸ਼ਨ ਨਹੀਂ ਲਗਵਾਏ, ਪਰ ਉਹਨਾਂ ਦੇ ਘਰ ਬੈਠਿਆਂ ਦੇ ਸਰਕਾਰੀ ਤੌਰ ਤੇ ਮੈਸੇਜ ਆਏ, ਉਹਨਾਂ ਦੇ ਸਰਟੀਫਿਕੇਟ ਵੀ ਬਣ ਗਏ।
ਜੀ, ਹੋਇਆ ਅਜਿਹਾ।
ਠੀਕ ਹੈ ਨਾ?
ਹੂੰ
ਹੁਣ ਅਸੀਂ ਕਿੱਥੇ ਜਾਈਏ?
ਹੂੰ
ਸਾਡੇ ਇੰਨਾ ਜ਼ਿਆਦਾ ਹਨੇਰ ਪਿਆ ਹੋਇਆ ਹੈ ਕਿ ਸਾਨੂੰ, ਠੀਕ ਹੈ ਉਦੋਂ ਦੌਰ ਐਸਾ ਸੀਗਾ, ਡਰ ਬੜਾ ਲੱਗਦਾ ਸੀਗਾ, ਲੋਕੀ ਡਰ ਡਰ ਦੇ ਵਿੱਚ ਉਹ ਦਵਾਈ ਲਗਵਾ ਗਏ।
ਹੂੰ ਹੂੰ
ਪਰ ਹੁਣ ਜਿਹੜਾ ਆਹ ਨਵਾਂ ਬੰਬ ਫੁੱਟਿਆ, ਇਸ ਬੰਬ ਨੇ ਸਾਨੂੰ ਹੋਰ ਵੀ ਜ਼ਿਆਦਾ ਡਰਾ ਕੇ ਰੱਖ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਹੋਣਾ।
ਹੂੰ ਜੀ।
ਰੱਬ ਭਲੀ ਕਰੇ, ਅਸੀਂ ਬੜੀਆਂ ਮੁਸੀਬਤਾਂ ਚੋਂ ਨਿਕਲ ਕੇ ਆਏ ਹਾਂ।
ਬਿਲਕੁਲ ਸਹੀ ਕਿਹਾ ਹੈ। ਐਡੀ ਵੱਡੀ ਮਹਾਮਾਰੀ ਜਿਹੜੀ ਉਹ ਨਿਕਲ ਕੇ ਗਈ ਹੈ ਪਿੱਛੇ ਜੇ, ਹਨਾ, ਉਸ ਦੇ ਨਾਲ ਅਸੀਂ ਲੜਾਈ ਕੀਤੀ ਹੈ ਤੇ ਹੁਣ ਫਿਲਹਾਲ ਯੂਕੇ ਦੇ ਕੋਰਟ ਦੇ ਵਿੱਚ ਉਸ ਬੰਦੇ ਦੀ ਤਾਂ ਸੁਣ ਲਈ ਗਈ, ਹਨਾ, ਚਾਰ ਸਾਲ ਬਾਅਦ ਚਲੋ ਕੰਪਨੀ ਨੇ ਮੰਨ ਲਿਆ।
ਜੀ ਜੀ ਹੂੰ
ਫਿਲਹਾਲ ਇੱਥੇ ਕੀ ਹੋਣਾ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਇੱਥੇ ਬੱਸ ਨਹੀਂ ਹੋਣੀ, ਇੱਥੇ ਹੋਰ ਵੀ ਬੰਦਿਆਂ ਨੇ ਕੇਸ ਕਰਨੇ ਆ।
ਜੀ ਜੀ, ਕੀਤੇ ਹੋਏ ਨੇ।
ਹਾਂ, ਕੀਤੇ ਵੀ ਹੋਏ ਨੇ, ਹਲੇ ਹੋਰਾਂ ਨੇ ਵੀ ਕਰਨੇ ਆ।
ਬਿਲਕੁਲ
ਔਰ ਮੈਨੂੰ ਲੱਗਦਾ ਕਿ ਇਹ ਸਿਲਸਿਲਾ ਜਿਹੜਾ ਕਿਤੇ ਇਹ ਹੋਰ ਵੱਖਰੇ ਵੱਖਰੇ ਦੇਸ਼ਾਂ ਵਿੱਚ ਸ਼ੁਰੂ ਨਾ ਹੋ ਜਾਵੇ।
ਬਿਲਕੁਲ ਸਹੀ ਕਿਹਾ। ਕੰਪਨੀ ਦੇ ਕਬੂਲਨਾਮੇ ਤੋਂ ਬਾਅਦ ਕਿਆਸ ਇਹੀ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਹੋਰ ਲੋਕ ਵੀ ਸਾਹਮਣੇ ਆਉਣ, ਆਪਣੀ ਆਵਾਜ਼ ਚੁੱਕਣ।
ਜੀ ਜੀ
ਪਹਿਲਾਂ ਇਸ ਕਰਕੇ ਨਹੀਂ ਸੀ ਚੁੱਕਦੇ, ਉਹਨਾਂ ਨੂੰ ਪਤਾ ਹੈ ਕਿ ਨਹੀਂ ਸੁਣੀ ਜਾਣੀ, ਪਰ ਹੁਣ ਕੰਪਨੀ ਨੇ ਕਬੂਲਨਾਮਾ ਕੀਤਾ ਤੇ ਹੋ ਸਕਦਾ ਹੈ ਕਿ ਹੋਰ ਲੋਕ ਵੀ ਸਾਹਮਣੇ ਆਉਣ।
ਹੂੰ
ਫਿਲਹਾਲ ਅਸੀਂ ਗੱਲਬਾਤ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਸ਼ੁਕਰੀਆ ਜੀ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਇਸ ਐਪੀਸੋਡ ਦੇ ਵਿੱਚ ਅੱਜ ਸਿਰਫ ਇੰਨਾ ਹੀ। ਤੁਹਾਨੂੰ ਇਹ ਐਪੀਸੋਡ ਕਿਵੇਂ ਦਾ ਲੱਗਿਆ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ। ਨਵੇਂ ਐਪੀਸੋਡ ਦੇ ਨਾਲ ਮੁੜ ਤੋਂ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi Tv ਦੇ ਨਾਲ।
ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.